ਜੈ ਗੋਗਾ ਜਾਹਰ ਪੀਰ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅੱਜ ਤਪਾ ਮੰਡੀ ਵਿਖੇ ਬਣੇ ਗੋਗਾ ਮਾੜੀ ਮੰਦਿਰ ਦੇ, ਜਿੱਥੇ ਗੁੱਗਾ ਨੌਮੀ ਨੂੰ ਮੱਥਾ ਟੇਕਦਾ ਹੈ। ਸਾਹਮਣੇ ਮੰਦਿਰ ਹੈ, ਆ ਤੁਹਾਨੂੰ ਦਿਖਾ ਰਿਹਾ ਗੋਗਾ ਜਾਹਰ ਵੀਰ ਜੀ ਦਾ। ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਸਭ ਤੋਂ ਵੱਡਾ, ਭਾਰਤ ਦਾ ਸਭ ਤੋਂ ਵੱਡਾ ਮੰਦਿਰ ਹੈ ਗੋਗਾ ਜਾਹਰ ਵੀਰ ਦਾ। ਇੱਥੇ ਮੱਥਾ ਟੇਕਣ ਤੋਂ ਬਾਅਦ ਆ ਤੁਹਾਨੂੰ ਜੋ ਝੰਡਾ ਲੱਗਿਆ ਹੋਇਆ ਹੈ, ਉੱਪਰ ਦਿਖਾ ਰਿਹਾ ਤੁਹਾਨੂੰ ਝੰਡਾ, ਜਿੱਥੇ ਮਿੱਟੀ ਨਿਕਲਦੀ ਹੈ। ਕ੍ਰਿਸ਼ਨ ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ ਹੁੰਦੀ ਹੈ। ਤੁਹਾਨੂੰ ਅੰਦਰ ਵੀ ਦਰਸ਼ਨ ਕਰਾਵਾਂਗੇ ਗੋਗਾ ਜਾਹਰ ਵੀਰ ਜੀ ਦੇ। ਆਪਣੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ ਹੁੰਦੀ ਹੈ। ਤਾਂ ਇਸ ਸਥਾਨ ਤੇ ਬਹੁਤ ਭਾਰੀ ਮੇਲਾ ਲੱਗਦਾ ਹੈ ਗੁੱਗਾ ਨੌਮੀ ਦਾ। ਹਰ ਮਨੋਕਾਮਨਾ ਇਸ ਸਥਾਨ ਤੋਂ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਤੋਂ ਦੋ ਗੇਟ ਨੇ, ਇੱਕ ਇਹ ਗੇਟ ਆ ਗਿਆ, ਅੰਦਰ ਲੈ ਕੇ ਚੱਲਦਾ ਤੁਹਾਨੂੰ। ਜੈ ਹੋ। ਤੁਸੀਂ ਜਿੱਥੇ ਵੀ ਮੰਦਿਰ ਦੇ ਵਿੱਚ ਦੇਖੋਗੇ, ਗੁੱਗਾ ਜਾਹਰ ਪੀਰ ਜੀ ਦੇ ਮੰਦਿਰ 'ਚ ਦੇਖੋਗੇ ਤਾਂ ਗੇਟ ਬਿਲਕੁਲ ਛੋਟੇ ਹੀ ਹੋਣਗੇ ਉਹਨਾਂ ਦੇ। ਆ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਜੋੜੇ ਦੇ, ਦਰਸ਼ਨ ਕਰਵਾ ਰਹੇ ਹਾਂ ਜੋੜਾ ਗੋਗਾ ਜਾਹਰ ਵੀਰ ਜੀ। ਹਰ ਮਨੋਕਾਮਨਾ ਪੂਰਨ ਕਰਿਓ। ਬਹੁਤ ਭਾਰੀ ਮੇਲਾ ਲੱਗਦਾ ਹੈ। ਆ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੋਗਾ ਜਾਹਰ ਵੀਰ ਜੀ ਦੇ। ਬਹੁਤ ਵੱਡੇ ਯੋਧਾ ਹੋਏ ਨੇ। ਮਿੱਟੀ ਨਿਕਲਦੀ ਹੈ ਇੱਥੇ। ਗੁੱਗਾ ਮਾੜੀ ਮੰਦਿਰ ਬਣਿਆ ਹੋਇਆ ਤਪਾ ਮੰਡੀ ਵਿਖੇ, ਜਿਸ ਦੇ ਮੁੱਖ ਸੇਵਾਦਾਰ ਬਾਬਾ ਮੋਹਨ ਦਾਸ ਜੀ ਨੇ। ਸਾਲ ਦੇ ਵਿੱਚ ਇੱਕ ਮੇਲਾ ਲੱਗਦਾ ਹੈ, ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ ਹੁੰਦੀ ਹੈ, ਉਸ ਦਿਨ ਮਿੱਟੀ ਨਿਕਲਦੀ ਹੈ। ਇੱਕ ਵੱਡੀ ਗੱਲ ਹੋਰ ਹੈ, ਅਗਰ ਕਿਸੇ ਵਿਅਕਤੀ ਨੂੰ ਘਰ ਦੇ ਵਿੱਚ ਨਾਗ ਦੇਵਤਾ ਦੇ ਦਰਸ਼ਨ ਹੋਣ ਜਾਂ ਨਾਗ ਦੇਵਤਾ ਜੀ ਨਿਕਲੇ ਆਉਣ ਘਰ ਦੇ ਵਿੱਚ, ਤਾਂ ਕਿਸੇ ਜੋਗੀ ਵਗੈਰਾ ਨੂੰ ਬੁਲਾ ਕੇ ਉਹ ਤੁਸੀਂ ਫੜਾ ਸਕਦੇ ਹੋ। ਕੋਸ਼ਿਸ਼ ਇਹ ਕਰਿਓ ਵੀ ਉਹਨਾਂ ਨੂੰ ਮਾਰਿਓ ਨਾ, ਕਿਉਂਕਿ ਬਹੁਤ ਮਾੜਾ ਹੁੰਦਾ ਹੈ। ਬਾਕੀ ਜੇ ਸੁਪਨੇ ਦੇ ਵਿੱਚ ਦਿਖਣ ਲੱਗ ਜਾਣ ਜਾਂ ਘਰ ਵਿੱਚ ਛੋਟੇ ਛੋਟੇ ਨਿਕਲਣ ਲੱਗ ਜਾਣ, ਤਾਂ ਤੁਸੀਂ ਇੱਥੇ ਕੱਚੀ ਲੱਸੀ ਕਿਤੇ ਵੀ ਗੁੱਗਾ ਮਾੜੀ ਮੰਦਿਰ ਵਿਖੇ, ਜਿੱਥੇ ਵੀ ਗੁੱਗਾ ਮਾੜੀ ਮੰਦਿਰ ਹੋਵੇ, ਉੱਥੇ ਤੁਸੀਂ ਕੱਚੀ ਲੱਸੀ ਚੜ੍ਹਾ ਕੇ ਆਉਣੀ ਹੈ ਅਤੇ ਮੰਦਿਰ 'ਚ ਆਲੇ ਦੁਆਲੇ ਮੰਦਿਰ ਦੇ ਜੋ ਪਰਿਕਰਮਾ ਕਰਦੇ ਹਾਂ ਆਪਾਂ, ਅਤੇ ਥੋੜ੍ਹੀ ਜਿਹੀ ਬਚਾ ਕੇ ਲਿਆਉਣੀ ਹੈ ਭਾਂਡੇ 'ਚ, ਤਾਂ ਉਹਦਾ ਆ ਕੇ ਘਰ ਦੇ ਵਿੱਚ ਤੁਸੀਂ ਸਾਰੇ ਘਰ ਦੇ ਵਿੱਚ ਛਿੱਟਾ ਦੇ ਦੇਣਾ, ਤਾਂ ਮੁੜ ਕੇ ਤੁਹਾਨੂੰ ਦਰਸ਼ਨ ਵੀ ਨਹੀਂ ਹੋਣੇ ਅਤੇ ਨਾ ਹੀ ਤੁਹਾਡੇ ਘਰ ਛੋਟੇ ਛੋਟੇ ਨਿਕਲਣੇ ਨੇ। ਇਹ ਪੱਕੀ ਗੱਲ ਹੈ। ਤੁਸੀਂ ਕਿਸੇ ਦੇ ਅਗਰ ਛੋਟੇ ਛੋਟੇ ਘਰੇ ਨਿਕਲੇ ਆਏ, ਕਈ ਵਾਰ ਨਿਕਲੇ ਆਉਂਦੇ ਨੇ, ਕਿਉਂਕਿ ਹੁਣ ਮੌਸਮ ਹੈਗਾ, ਨਿਕਲੇ ਆਉਂਦੇ ਆ ਘਰਾਂ ਦੇ ਵਿੱਚੋਂ, ਤਾਂ ਤੁਸੀਂ ਇੱਥੇ ਆ ਕੇ ਕੱਚੀ ਲੱਸੀ ਚੜ੍ਹਾ ਕੇ ਜਾਇਓ ਅਤੇ ਘਰ ਦੇ ਵਿੱਚ ਛਿੱਟਾ ਦੇ ਦਿਓ, ਮੁੜ ਕੇ ਤੁਹਾਨੂੰ ਘਰੇ ਨਹੀਂ ਤੁਹਾਡੇ ਨਿਕਲਣੇ। ਇਸ ਲਈ ਬਹੁਤ ਹੀ ਇਹ ਪੱਕੀ ਗੱਲ ਹੈਗੀ, ਹਰ ਮਨੋਕਾਮਨਾ ਇਸ ਸਥਾਨ 'ਤੇ ਪੂਰੀ ਹੁੰਦੀ ਹੈ। ਗੁੱਗਾ ਮਾੜੀ ਮੰਦਰ ਤਪਾ, ਹਰ ਜਨਮ ਅਸ਼ਟਮੀ ਤੋਂ ਅਗਲੇ ਦਿਨ ਇਸ ਸਥਾਨ 'ਤੇ ਭਾਰੀ ਮੇਲਾ ਲੱਗਦਾ ਹੈ। ਭਗਤਾਂ ਦੀਆਂ ਹਰ ਮਨੋਕਾਮਨਾ ਇਸ ਸਥਾਨ 'ਤੇ ਪੂਰੀਆਂ ਹੁੰਦੀਆਂ ਨੇ। ਤੁਸੀਂ ਕੋਈ ਵੀ ਸੁੱਖ ਸੁੱਖ ਲਵੋ, ਤੁਹਾਡੀ ਸੁੱਖਣਾ ਪੂਰੀ ਹੋਵੇਗੀ। ਗੋਗਾ ਜਾਹਰ ਵੀਰ ਜੀ ਹਰ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣ।